ਸਤਿ ਸ਼੍ਰੀ ਅਕਾਲ ਜੀ। ਮਨਦੀਪ ਆਪਣੇ ਕਮਰੇ 'ਚ ਕੱਪੜੇ ਪ੍ਰੈਸ ਕਰਦੀ ਸੀ ਕਿ ਉਦੋਂ ਹੀ ਬਾਹਰੋਂ ਉਹਦਾ ਪਤੀ ਪਰਮਿੰਦਰ ਉੱਚੀ ਉੱਚੀ ਆਵਾਜ਼ ਦੇਣ ਲੱਗਾ। ਉਹਦੀ ਆਵਾਜ਼ ਤੋਂ ਲੱਗ ਰਿਹਾ ਸੀ ਕਿ ਉਹ ਬਹੁਤ ਗੁੱਸੇ ਵਿੱਚ ਆ। ਮਨਦੀਪ ਨੇ ਪ੍ਰੈਸ ਟੇਬਲ 'ਤੇ ਰੱਖੀ, ਪਰ ਕੁਝ ਸਮਾਂ ਲੱਗ ਗਿਆ ਉਹਨੂੰ ਬਾਹਰ ਆਉਂਦਿਆਂ, ਤਾਂ ਇੰਨੇ ਨੂੰ ਪਰਮਿੰਦਰ ਕਮਰੇ 'ਚ ਆ ਗਿਆ। ਉਹਨੇ ਗੁੱਸੇ ਵਿੱਚ ਮਨਦੀਪ ਵੱਲ ਵੇਖਿਆ ਤੇ ਉਹਦਾ ਹੱਥ ਫੜ ਕੇ ਖਿੱਚਣ ਲੱਗਾ ਤੇ ਬੋਲਣ ਲੱਗਾ, ਤੇਰੀ ਜ਼ੁਬਾਨ ਅੱਜ ਕੱਲ੍ਹ ਕੁਝ ਜ਼ਿਆਦਾ ਹੀ ਚੱਲਣ ਲੱਗੀ ਆ। ਅੱਜ ਇਹਦਾ ਫੈਸਲਾ ਹੋ ਕੇ ਰਹੂਗਾ। ਹੁਣੇ ਚੱਲਦੇ ਆਂ ਤੇਰੀ ਮਾਂ ਦੇ ਕੋਲ। ਪਰਮਿੰਦਰ ਨੇ ਬਹੁਤ ਘੁੱਟ ਕੇ ਮਨਦੀਪ ਦਾ ਹੱਥ ਫੜਿਆ ਹੋਇਆ ਸੀ ਤੇ ਉਹਨੂੰ ਖਿੱਚ ਰਿਹਾ ਸੀ। ਮਨਦੀਪ ਆਪਣੇ ਆਪ ਨੂੰ ਛਡਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਹਦੇ ਕੋਲੋਂ ਛੁੱਟਿਆ ਨਾ ਗਿਆ ਕਿਉਂਕਿ ਪਰਮਿੰਦਰ ਨੇ ਘੁੱਟ ਕੇ ਹੱਥ ਫੜਿਆ ਸੀ। ਮਨਦੀਪ ਪੁੱਛਣ ਲੱਗੀ ਕਿ ਹੋਇਆ ਕੀ ਆ, ਪਹਿਲਾਂ ਗੱਲ ਤਾਂ ਦੱਸੋ। ਪਰਮਿੰਦਰ ਨੇ ਗੁੱਸੇ 'ਚ ਅੱਖਾਂ ਕੱਢਦੇ ਹੋਏ ਕਿਹਾ, ਇੰਨੀ ਭੋਲੀ ਬਣਨ ਦੀ ਲੋੜ ਨਹੀਂ, ਐਵੇਂ ਨਾ ਵਿਖਾ ਜਿਵੇਂ ਤੈਨੂੰ ਕੁਝ ਪਤਾ ਹੀ ਨਾ ਹੋਵੇ। ਇੰਨੇ ਨੂੰ ਪਰਮਿੰਦਰ ਖਿੱਚਦੇ ਹੋਏ ਉਹਨੂੰ ਬਾਹਰ ਲੈ ਆਇਆ ਤੇ ਬਾਹਰ ਉਹਦੀ ਨਨਾਣ ਤੇ ਸੱਸ ਖੜੀਆਂ ਸੀ, ਤਮਾਸ਼ਾ ਵੇਖ ਰਹੀਆਂ ਸੀ। ਪਰਮਿੰਦਰ ਨੇ ਆਪਣੀ ਭੈਣ ਨੂੰ ਕਿਹਾ, ਦੱਸ ਹਰਪ੍ਰੀਤ, ਤੇਰੇ ਸਾਹਮਣੇ ਹੀ ਹੋਇਆ ਸੀ ਨਾ ਸਾਰਾ ਕੁਝ? ਤਾਂ ਹਰਪ੍ਰੀਤ ਤੁਰੰਤ ਬੋਲੀ, ਹਾਂ ਵੀਰ, ਮੈਂ ਆਪਣੀਆਂ ਅੱਖਾਂ ਨਾਲ ਵੇਖਿਆ ਸੀ। ਜੇ ਮੈਂ ਨਾ ਹੁੰਦੀ ਤਾਂ ਪਤਾ ਨਹੀਂ ਸੀ ਲੱਗਣਾ ਕਿ ਇਹ ਸਾਡੇ ਗਵਾਂਢੀਆਂ ਨਾਲ ਸਾਡੀਆਂ ਕਿੰਨੀਆਂ ਬੁਰਾਈਆਂ ਕਰਦੀ ਆ। ਇਹ ਸੁਣ ਕੇ ਤਾਂ ਮਨਦੀਪ ਹੱਕੀ ਬੱਕੀ ਰਹਿ ਗਈ। ਇਹ ਕੀ ਕਹਿ ਰਹੀ ਆਂ ਹਰਪ੍ਰੀਤ ਤੂੰ? ਤੂੰ ਕਿਵੇਂ ਵੇਖ ਲਿਆ? ਪਰਮਿੰਦਰ ਗੁੱਸੇ 'ਚ ਬੋਲਿਆ, ਖਬਰਦਾਰ ਜੇ ਮੇਰੀ ਭੈਣ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਤਾਂ। ਉਹਨੇ ਖੁਦ ਆਪਣੀਆਂ ਅੱਖਾਂ ਨਾਲ ਵੇਖਿਆ ਆ ਕਿ ਤੂੰ ਗਵਾਂਢਣ ਆਂਟੀ ਨਾਲ ਕਿਹੜੀਆਂ ਗੱਲਾਂ ਕਰਦੀ ਸਾਂ। ਇਹੋ ਨਾ ਕਿ ਤੈਨੂੰ ਕੰਮ ਬਹੁਤ ਕਰਨਾ ਪੈਂਦਾ ਆ, ਤੂੰ ਥੱਕ ਜਾਂਦੀ ਆ, ਰੋਟੀ ਖਾਣ ਦਾ ਟਾਈਮ ਵੀ ਨਹੀਂ ਮਿਲਦਾ ਤੈਨੂੰ। ਕੱਲ੍ਹ ਸਾਡੇ ਮਾਮਾ ਜੀ ਆਏ ਸੀ, ਤੂੰ ਇਹ ਗੱਲ ਉਹਨਾਂ ਨੂੰ ਵੀ ਦੱਸ ਦਿੱਤੀ। ਪਰਮਿੰਦਰ ਦੀਆਂ ਗੱਲਾਂ ਸੁਣ ਕੇ ਮਨਦੀਪ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਉਹਨੇ ਤੁਰੰਤ ਗੁੱਸੇ 'ਚ ਕਿਹਾ, ਮੈਂ ਗਵਾਂਢਣ ਆਂਟੀ ਨੂੰ ਇਸ ਲਈ ਦੱਸਿਆ ਸੀ ਕਿਉਂਕਿ ਉਹ ਕਹਿੰਦੀ ਸੀ ਕਿ ਮਨਦੀਪ ਤੂੰ ਬੜੀ ਕਮਜ਼ੋਰ ਹੋ ਗਈ ਆ, ਤਾਂ ਮੈਂ ਕਹਿ ਦਿੱਤਾ ਕਿ ਹਾਂ ਅੱਜ ਕੱਲ੍ਹ ਕੰਮ ਕਰਕੇ ਥੱਕ ਜਾਂਦੀ ਆ, ਤੇ ਉਹ ਪੁੱਛਦੀ ਸੀ ਕਿ ਤੁਹਾਡੇ ਘਰ ਕੱਲ੍ਹ ਕੌਣ ਆਇਆ ਸੀ, ਤਾਂ ਮੈਂ ਦੱਸ ਦਿੱਤਾ ਕਿ ਮਾਮਾ ਜੀ ਆਏ ਸੀ। ਜੋ ਉਹਨਾਂ ਨੇ ਪੁੱਛਿਆ ਮੈਂ ਬਸ ਉਸੇ ਦਾ ਜਵਾਬ ਦਿੱਤਾ, ਤੇ ਤੂੰ ਇਹਨੂੰ ਬੁਰਾਈ ਕਹਿੰਦਾ ਆ? ਦਰਅਸਲ ਤੇਰੀ ਮਾਂ ਤੇ ਭੈਣ ਦਾ ਦਿਮਾਗ ਹੀ ਖਰਾਬ ਹੋ ਗਿਆ, ਜਿਨ੍ਹਾਂ ਨੂੰ ਹਰ ਗੱਲ ਉਲਟੀ ਸੁਣਾਈ ਦਿੰਦੀ ਆ। ਇਹ ਗੱਲ ਸੁਣ ਕੇ ਪਰਮਿੰਦਰ ਨੇ ਮਨਦੀਪ ਦੀ ਗੱਲ੍ਹ ਤੇ ਥੱਪੜ ਮਾਰ ਦਿੱਤਾ ਤੇ ਕਮਰੇ ਵਿੱਚ ਚਲਾ ਗਿਆ। ਗੱਲ੍ਹ ਤੇ ਹੱਥ ਰੱਖ ਕੇ ਖੜੀ ਮਨਦੀਪ ਸੱਸ ਤੇ ਨਨਾਣ ਵੱਲ ਗੁੱਸੇ ਵਿੱਚ ਵੇਖ ਰਹੀ ਸੀ, ਜੋ ਸਿਰ ਉੱਚਾ ਕਰਕੇ ਖੜੀਆਂ ਸੀ, ਮੰਨੋ ਜਿਵੇਂ ਉਹਨਾਂ ਦੀ ਜਿੱਤ ਹੋ ਗਈ ਹੋਵੇ। ਦੋਵੇਂ ਆਪਸ ਵਿੱਚ ਮੁਸਕਰਾ ਵੀ ਰਹੀਆਂ ਸੀ।
ਮਨਦੀਪ ਨੂੰ ਥੱਪੜ ਪੈਂਦਾ ਵੇਖ ਕੇ ਉਹਨਾਂ ਦੇ ਦਿਲ ਨੂੰ ਸਕੂਨ ਮਿਲਿਆ ਸੀ। ਉਹਨਾਂ ਦੇ ਮੂੰਹ ਤੋਂ ਸਾਫ਼ ਨਜ਼ਰ ਆ ਰਿਹਾ ਸੀ। ਕੁਝ ਦੇਰ ਬਾਅਦ ਪਰਮਿੰਦਰ ਕਮਰੇ ਤੋਂ ਬਾਹਰ ਨਿਕਲਿਆ ਤੇ ਬੋਲਿਆ, ਮੰਮੀ, ਮੈਂ ਦਫ਼ਤਰ ਚੱਲਿਆ ਆਂ। ਤਾਂ ਮਾਂ ਤੁਰੰਤ ਬੋਲੀ, ਪੁੱਤ, ਨਾਸ਼ਤਾ ਕਰਕੇ ਤਾਂ ਜਾ, ਐਵੇਂ ਬਿਨਾਂ ਖਾਧੇ ਕਿਉਂ ਚੱਲਿਆ ਆ? ਪੂਰਾ ਦਿਨ ਭੁੱਖਾ ਰਹੇਂਗਾ? ਤਾਂ ਪਰਮਿੰਦਰ ਨੇ ਪਲਟ ਕੇ ਗੁੱਸੇ 'ਚ ਕਿਹਾ, ਹੁਣ ਤੁਸੀਂ ਹੀ ਖਾਓ ਇਹਦੇ ਹੱਥ ਦਾ ਬਣਾਇਆ ਨਾਸ਼ਤਾ, ਮੈਂ ਨਹੀਂ ਖਾਣਾ, ਮੈਂ ਦਫ਼ਤਰ 'ਚ ਹੀ ਕੁਝ ਖਾ ਲੂੰਗਾ। ਪਰਮਿੰਦਰ ਗੁੱਸੇ 'ਚ ਚਲਾ ਗਿਆ ਤਾਂ ਹਰਪ੍ਰੀਤ ਤੁਰੰਤ ਆਪਣੀ ਮਾਂ ਨੂੰ ਕਹਿਣ ਲੱਗੀ, ਵੇਖਿਆ ਮੰਮੀ, ਇਹਦੇ ਕਰਕੇ ਵੀਰ ਅੱਜ ਭੁੱਖਾ ਹੀ ਚਲਾ ਗਿਆ ਤੇ ਗੁੱਸੇ ਹੋ ਕੇ ਉਹਨੂੰ ਟਿਪਰ ਟਿਪਰ ਵੇਖਦੀ ਆ। ਤਾਂ ਮਾਂ ਨੇ ਵੀ ਤੁਰੰਤ ਮਨਦੀਪ ਨੂੰ ਕਿਹਾ, ਇਹਨੂੰ ਇਹ ਨਹੀਂ ਕਿ ਸਵੇਰੇ ਛੇਤੀ ਉੱਠ ਜਾਇਆ ਕਰੇ, ਉੱਤੋਂ ਮੇਰੇ ਮੁੰਡੇ ਨਾਲ ਇੰਨੀ ਬਹਿਸ ਕਰਦੀ ਆ, ਅੱਜ ਉਹ ਭੁੱਖਾ ਹੀ ਚਲਾ ਗਿਆ ਆ, ਹੁਣ ਪਤਾ ਨਹੀਂ ਦਫ਼ਤਰ 'ਚ ਜਾ ਕੇ ਕੁਝ ਖਾਊਗਾ ਵੀ ਜਾਂ ਨਹੀਂ। ਇਹ ਸੁਣ ਕੇ ਮਨਦੀਪ ਨੇ ਗੁੱਸੇ 'ਚ ਕਿਹਾ, ਮੰਮੀ ਜੀ, ਮੇਰੀ ਵਜ੍ਹਾ ਤੋਂ ਤੁਹਾਡਾ ਮੁੰਡਾ ਭੁੱਖਾ ਨਹੀਂ ਗਿਆ, ਤੁਹਾਡਾ ਮੁੰਡਾ ਤੁਹਾਡੀ ਵਜ੍ਹਾ ਤੋਂ ਭੁੱਖਾ ਗਿਆ ਆ। ਤੁਹਾਨੂੰ ਕੀ ਲੋੜ ਸੀ ਪਰਮਿੰਦਰ ਦੇ ਕੰਨ ਭਰਨ ਦੀ, ਜਦ ਕਿ ਮੈਂ ਆਂਟੀ ਨੂੰ ਕੁਝ ਵੀ ਇਹੋ ਜਿਹਾ ਨਹੀਂ ਕਿਹਾ ਸੀ। ਤੇ ਹਰਪ੍ਰੀਤ, ਤੈਨੂੰ ਕੁਝ ਜ਼ਿਆਦਾ ਹੀ ਸੁਣਾਈ ਦਿੰਦਾ ਆ ਅੱਜ ਕੱਲ੍ਹ। ਮਨਦੀਪ ਨੂੰ ਗੁੱਸੇ 'ਚ ਬੋਲਦੇ ਵੇਖ ਕੇ ਸੱਸ ਬੋਲੀ, ਥੱਪੜ ਖਾ ਕੇ ਵੀ ਅਕਲ ਨਹੀਂ ਆਈ ਇਹਨੂੰ, ਜਿਹੜਾ ਹੁਣ ਨਨਾਣ ਨਾਲ ਬਹਿਸ ਕਰਨ ਲੱਗੀ ਆ। ਵੇਖ, ਹੋਸ਼ ਸਾਂਭ ਕੇ ਗੱਲ ਕਰਿਆ ਕਰ, ਨਹੀਂ ਤਾਂ ਮੈਨੂੰ ਚੰਗੀ ਤਰ੍ਹਾਂ ਪਤਾ ਆ ਕਿ ਮੈਂ ਕੀ ਕਰਨਾ ਆ, ਤੇਰੀ ਅਕਲ ਕਿਵੇਂ ਟਿਕਾਣੇ ਲਾਉਣੀ ਆ। ਸਾਡੇ ਘਰ ਉਹ ਹੁੰਦਾ ਆ ਜੋ ਮੈਂ ਚਾਹੁੰਦੀ ਆ। ਮਨਦੀਪ ਚੁੱਪਚਾਪ ਆਪਣੇ ਕਮਰੇ ਵਿੱਚ ਚਲੀ ਗਈ, ਕਿਉਂਕਿ ਉਹਨੇ ਵੀ ਦਫ਼ਤਰ ਜਾਣਾ ਸੀ। ਕੁਝ ਦੇਰ ਬਾਅਦ ਮਨਦੀਪ ਤਿਆਰ ਹੋ ਕੇ ਆਈ ਤੇ ਦਫ਼ਤਰ ਚਲੀ ਗਈ। ਦੋਵੇਂ ਮਾਂ ਧੀ ਵਿਹਲੀਆਂ ਬਹਿ ਕੇ ਹੁਣ ਮਨਦੀਪ ਦੀਆਂ ਬੁਰਾਈਆਂ ਕਰਨ ਲੱਗੀਆਂ। ਇੰਨੇ ਨੂੰ ਇੱਕ ਗੁਆਂਢਣ ਘਰ ਆ ਗਈ ਤੇ ਕਹਿਣ ਲੱਗੀ, ਸੁਰਜੀਤ ਕੁਰੇ, ਮੈਂ ਹੁਣੇ ਤੇਰੀ ਬਹੂ ਨੂੰ ਜਾਂਦੇ ਵੇਖਿਆ ਆ, ਉਹਨੇ ਮੈਨੂੰ ਵੇਖ ਲਿਆ ਸੀ ਪਰ ਬੋਲੀ ਤੱਕ ਨਹੀਂ ਮੇਰੇ ਨਾਲ। ਤੇਰੀ ਬਹੂ 'ਚ ਤਾਂ ਭੋਰਾ ਵੀ ਸੰਸਕਾਰ ਨਹੀਂ ਆ। ਮੇਰੀ ਬਹੂ ਨੂੰ ਵੇਖ ਲਾ, ਭਰੇ ਬਾਜ਼ਾਰ 'ਚ ਜੇ ਤੂੰ ਉਹਨੂੰ ਮਿਲੇਂਗੀ ਨਾ ਤਾਂ ਤੇਰੇ ਪੈਰਾਂ ਨੂੰ ਹੱਥ ਲਾਊਗੀ। ਗੁਆਂਢਣ ਦੀਆਂ ਇੰਨੀਆਂ ਗੱਲਾਂ ਸੁਣ ਕੇ ਮਾਂ ਅੰਦਰ ਹੀ ਅੰਦਰ ਗੁੱਸੇ ਨਾਲ ਭਰ ਗਈ। ਉਹਨੇ ਗੁਆਂਢਣ ਨੂੰ ਕਿਹਾ, ਬਸ ਅੱਜ ਕੱਲ੍ਹ ਦੀਆਂ ਬਹੂਆਂ ਦਾ ਕੀ ਕਰੀਏ, ਉਹਨਾਂ ਦੇ ਮੂਡ ਦਾ ਕੋਈ ਪਤਾ ਨਹੀਂ ਲੱਗਦਾ ਕਦੋਂ ਖਰਾਬ ਹੋ ਜਾਂਦਾ ਆ। ਤੇਰੀ ਤਾਂ ਕਿਸਮਤ ਚੰਗੀ ਆ ਭੈਣੇ, ਜਿਹੜਾ ਤੈਨੂੰ ਇੰਨੀ ਚੰਗੀ ਬਹੂ ਮਿਲ ਗਈ ਆ, ਪਰ ਸਾਡੀ ਇੰਨੀ ਚੰਗੀ ਕਿਸਮਤ ਕਿੱਥੇ। ਮਾਂ ਨੇ ਵੀ ਝਟਕਾਰੇ ਲੈ ਲੈ ਕੇ ਗੁਆਂਢਣ ਨਾਲ ਆਪਣੀ ਬਹੂ ਦੀਆਂ ਬੁਰਾਈਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸ਼ਾਮ ਨੂੰ ਜਿਵੇਂ ਹੀ ਪਰਮਿੰਦਰ ਦਫ਼ਤਰ ਤੋਂ ਘਰ ਆਇਆ ਤਾਂ ਮਨਦੀਪ ਨੂੰ ਘਰ ਨਾ ਵੇਖ ਕੇ ਮਾਂ ਨੂੰ ਪੁੱਛਿਆ ਤਾਂ ਮਾਂ ਨੇ ਮੂੰਹ ਬਣਾ ਕੇ ਕਿਹਾ, ਮੈਨੂੰ ਕੀ ਪਤਾ ਹਜੇ ਤੱਕ ਕਿਉਂ ਨਹੀਂ ਆਈ ਉਹ, ਅਸੀਂ ਤਾਂ ਆਪ ਕਦੋਂ ਦੇ ਬੈਠੇ ਇੰਤਜ਼ਾਰ ਕਰਦੇ ਆਂ ਉਹਦਾ ਕਿ ਕਦੋਂ ਆਊਗੀ ਤੇ ਕਦੋਂ ਖਾਣਾ ਬਣਾਊਗੀ। ਮੇਰੀ ਤਾਂ ਦਵਾਈ ਖਾਣ ਦਾ ਵੀ ਟਾਈਮ ਹੋ ਗਿਆ ਆ, ਪਰ ਉਹ ਮਹਾਰਾਣੀ ਪਤਾ ਨਹੀਂ ਕਿੱਥੇ ਚਲੀ ਗਈ ਆ। ਪਰਮਿੰਦਰ ਨੇ ਘੜੀ ਤੇ ਟਾਈਮ ਵੇਖਿਆ ਤਾਂ ਸਾਢੇ ਗਿਆਰਾਂ ਵੱਜ ਗਏ ਸੀ। ਉਹਨੇ ਤੁਰੰਤ ਮਨਦੀਪ ਨੂੰ ਫੋਨ ਕੀਤਾ, ਪਰ ਮਨਦੀਪ ਨੇ ਫੋਨ ਨਾ ਚੁੱਕਿਆ।
ਇਹ ਵੇਖ ਕੇ ਹਰਪ੍ਰੀਤ ਬੋਲੀ, "ਵੀਰ, ਭਾਬੀ 'ਚ ਕਿੰਨੀ ਆਕੜ ਆ। ਮੈਨੂੰ ਪਤਾ ਆ ਕਿ ਉਹ ਹੁਣ ਸਵੇਰ ਦਾ ਗੁੱਸਾ ਕੱਢ ਰਹੀ ਆ ਤੇ ਇਸੇ ਲਈ ਹਜੇ ਤੱਕ ਘਰ ਨਹੀਂ ਆਈ।" ਤਾਂ ਮਾਂ ਵੀ ਕਹਿਣ ਲੱਗੀ ਕਿ ਪਰਮਿੰਦਰ, ਹੁਣ ਤਾਂ ਬਸ ਇੱਕ ਕੰਮ ਕਰ, ਕਿਵੇਂ ਵੀ ਕਰਕੇ ਬਹੂ ਦੀ ਨੌਕਰੀ ਛਡਵਾ ਦੇ। ਤੈਨੂੰ ਪਤਾ ਵੀ ਆ ਕਿ ਗਵਾਂਢੀ ਸਾਡੇ ਬਾਰੇ ਕਿੰਨੀਆਂ ਗੱਲਾਂ ਕਰਦੇ ਆ। ਅੱਜ ਘਰ ਗਵਾਂਢਣ ਆਈ ਸੀ, ਮਨਦੀਪ ਨੇ ਗਵਾਂਢਣ ਨੂੰ ਵੇਖ ਕੇ ਉਹਨੂੰ ਬੁਲਾਇਆ ਨਹੀਂ। ਤੂੰ ਜਾਣਦਾ ਆ ਕਿ ਉਹ ਮੈਨੂੰ ਕਿੰਨੀਆਂ ਗੱਲਾਂ ਸੁਣਾ ਕੇ ਗਈ ਆ? ਇਹਦੇ ਕਰਕੇ ਮੇਰੀ ਕਿੰਨੀ ਬੇਇੱਜ਼ਤੀ ਹੁੰਦੀ ਆ। ਗਵਾਂਢਣ ਦੀ ਬਹੂ ਜਦੋਂ ਵੀ ਮੈਨੂੰ ਮਿਲਦੀ ਆ ਨਾ, ਮੇਰੇ ਪੈਰਾਂ ਨੂੰ ਹੱਥ ਲਾਉਂਦੀ ਆ, ਪਰ ਸਾਡੀ ਬਹੂ ਕਿਸੇ ਨੂੰ ਬੁਲਾ ਕੇ ਰਾਜੀ ਨਹੀਂ। ਇਹ ਆਕੜ ਨਹੀਂ ਤਾਂ ਹੋਰ ਕੀ ਆ? ਇਹੋ ਜਿਹੀ ਬਹੂ ਤਾਂ ਕਿਸੇ ਨੂੰ ਨਾ ਮਿਲੇ ਤਾਂ ਚੰਗਾ ਹੀ ਆ। ਪਰਮਿੰਦਰ ਮਾਂ ਦੀਆਂ ਗੱਲਾਂ ਸੁਣਦੇ ਸੁਣਦੇ ਵਾਰ-ਵਾਰ ਗੁੱਸੇ 'ਚ ਮਨਦੀਪ ਨੂੰ ਫੋਨ ਲਾ ਰਿਹਾ ਸੀ, ਪਰ ਮਨਦੀਪ ਫੋਨ ਨਹੀਂ ਸੀ ਚੁੱਕ ਰਹੀ। ਰਾਤ ਦੇ ਬਾਰਾਂ ਵੱਜਣ ਵਾਲੇ ਸੀ ਤਾਂ ਪਰਮਿੰਦਰ ਨੇ ਹਰਪ੍ਰੀਤ ਨੂੰ ਕਿਹਾ, "ਹਰਪ੍ਰੀਤ, ਉਹਦਾ ਨਹੀਂ ਕੋਈ ਪਤਾ, ਪਰ ਤੂੰ ਹੁਣ ਜਾ ਕੇ ਖਾਣਾ ਬਣਾ ਦੇ, ਮੈਨੂੰ ਬੜੀ ਭੁੱਖ ਲੱਗੀ ਆ।" ਤਾਂ ਹਰਪ੍ਰੀਤ ਨੇ ਮੂੰਹ ਬਣਾ ਕੇ ਕਿਹਾ, "ਭਾਬੀ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਮੈਂ ਘਰ ਜਾ ਕੇ ਖਾਣਾ ਵੀ ਬਣਾਉਣਾ ਆ, ਪਰ ਫਿਰ ਵੀ ਨਹੀਂ ਆਈ। ਵੀਰ, ਉਹ ਜਾਣਬੁੱਝ ਕੇ ਐਵੇਂ ਕਰਦੀ ਆ। ਜੇ ਅੱਜ ਮੈਂ ਖਾਣਾ ਬਣਾ ਦਿੱਤਾ ਨਾ, ਤਾਂ ਉਹ ਰੋਜ਼ ਐਵੇਂ ਕਰੂਗੀ, ਇਸ ਲਈ ਤੁਸੀਂ ਖਾਣਾ ਬਾਹਰੋਂ ਹੀ ਮੰਗਵਾ ਲਓ।" ਇਹ ਗੱਲ ਸੁਣ ਕੇ ਪਰਮਿੰਦਰ ਆਪਣੀ ਭੈਣ ਵੱਲ ਵੇਖਣ ਲੱਗਾ ਤਾਂ ਮਾਂ ਬੋਲੀ, "ਠੀਕ ਹੀ ਤਾਂ ਕਹਿੰਦੀ ਆ, ਜੇ ਅੱਜ ਅਸੀਂ ਘਰ ਦੇ ਕੰਮ ਕਰ ਦਿੱਤੇ ਨਾ, ਤਾਂ ਇਹ ਤਾਂ ਕੰਮ ਕਰਨਾ ਹੀ ਛੱਡ ਦੂਗੀ। ਤੂੰ ਐਵੇਂ ਕਰ ਕਿ ਇਹਦੇ ਪੇਕੇ ਫੋਨ ਕਰ, ਜ਼ਰੂਰ ਉੱਥੇ ਹੀ ਗਈ ਹੋਣੀ ਆ।" ਪਰਮਿੰਦਰ ਨੇ ਕਈ ਵਾਰ ਮਨਦੀਪ ਦੇ ਭਰਾ ਨੂੰ ਫੋਨ ਕੀਤਾ, ਪਰ ਉਹਨੇ ਵੀ ਫੋਨ ਨਾ ਚੁੱਕਿਆ। ਹੁਣ ਪਰਮਿੰਦਰ ਨੂੰ ਥੋੜ੍ਹੀ ਜਿਹੀ ਫਿਕਰ ਹੋ ਰਹੀ ਸੀ। ਪਰਮਿੰਦਰ ਦੇ ਚਿਹਰੇ ਤੇ ਚਿੰਤਾ ਵੇਖ ਕੇ ਮਾਂ ਕਹਿਣ ਲੱਗੀ, "ਉਹ ਤਾਂ ਚਾਹੁੰਦੀ ਆ ਕਿ ਤੂੰ ਉਹਦੀ ਚਿੰਤਾ ਕਰੇ ਤੇ ਤੂੰ ਉਹਦੇ ਅੱਗੇ ਪਿੱਛੇ ਘੁੰਮੇ। ਉਹਦਾ ਭਰਾ ਜਾਣ ਬੁੱਝ ਕੇ ਨਹੀਂ ਫੋਨ ਚੁੱਕਦਾ ਹੋਣਾ। ਤੂੰ ਵੀ ਉਹਦੀ ਪਰਵਾਹ ਕਿਉਂ ਕਰਦਾ ਆ? ਹੁਣ ਜਾਣ ਦੇ ਜਿੱਥੇ ਜਾਂਦੀ ਆ, ਜਦੋਂ ਦਿਲ ਕਰੂਗਾ ਆਪੇ ਆ ਜੂਗੀ।" ਪਰਮਿੰਦਰ ਜੋ ਕਿ ਆਪਣੇ ਸਹੁਰੇ ਜਾਣ ਦਾ ਮਨ ਬਣਾ ਰਿਹਾ ਸੀ, ਉਹ ਵਾਪਸ ਬਹਿ ਗਿਆ। ਹਮੇਸ਼ਾ ਐਵੇਂ ਹੀ ਹੁੰਦਾ ਸੀ ਕਿ ਮਾਂ ਆਪਣੀਆਂ ਗੱਲਾਂ ਨਾਲ ਪਰਮਿੰਦਰ ਨੂੰ ਮਨਦੀਪ ਦੇ ਖਿਲਾਫ ਇੰਨਾ ਭੜਕਾ ਦਿੰਦੀ ਸੀ ਕਿ ਪਰਮਿੰਦਰ ਮਨਦੀਪ ਨਾਲ ਬਹੁਤ ਜ਼ਿਆਦਾ ਝਗੜਾ ਕਰਦਾ ਸੀ। ਪਰਮਿੰਦਰ ਨੇ ਕਦੀ ਸੱਚਾਈ ਜਾਣਨ ਦੀ ਕੋਸ਼ਿਸ਼ ਨਹੀਂ ਸੀ ਕੀਤੀ ਤੇ ਨਾ ਹੀ ਕਦੀ ਮਨਦੀਪ ਦੀ ਗੱਲ ਨੂੰ ਸੁਣਿਆ। ਅੱਜ ਸਵੇਰੇ ਵੀ ਐਵੇਂ ਹੀ ਹੋਇਆ ਸੀ ਕਿ ਉਹਨੇ ਸਿਰਫ ਆਪਣੀ ਮਾਂ ਤੇ ਭੈਣ ਦੀਆਂ ਗੱਲਾਂ ਤੇ ਯਕੀਨ ਕੀਤਾ। ਭੈਣ ਕਹਿਣ ਲੱਗੀ ਕਿ ਵੀਰ, ਮੈਨੂੰ ਤਾਂ ਭੁੱਖ ਲੱਗੀ ਆ। ਇਹ ਸੁਣ ਕੇ ਪਰਮਿੰਦਰ ਨੇ ਖਾਣਾ ਆਰਡਰ ਕਰ ਦਿੱਤਾ। ਸਾਢੇ ਬਾਰਾਂ ਵਜੇ ਖਾਣਾ ਆ ਗਿਆ, ਪਰ ਮਨਦੀਪ ਹਜੇ ਤੱਕ ਘਰ ਨਾ ਆਈ ਤੇ ਨਾ ਹੀ ਉਹਦੇ ਨਾਲ ਗੱਲ ਹੋਈ। ਪਰਮਿੰਦਰ ਨੂੰ ਯਾਦ ਆਇਆ ਕਿ ਉਹਦੀ ਇੱਕ ਸਹੇਲੀ ਆ ਜਿਹਦਾ ਨੰਬਰ ਉਹਦੇ ਫੋਨ ਵਿੱਚ ਆ। ਉਹਨੂੰ ਯਾਦ ਆਉਂਦਿਆਂ ਹੀ ਤੁਰੰਤ ਉਹਨੇ ਮਨਦੀਪ ਦੀ ਸਹੇਲੀ ਨੂੰ ਫੋਨ ਕੀਤਾ, ਪਰ ਮਨਦੀਪ ਦੀ ਸਹੇਲੀ ਨੇ ਕਿਹਾ ਕਿ ਮਨਦੀਪ ਤਾਂ ਸ਼ਾਮ ਨੂੰ ਛੇ ਵਜੇ ਹੀ ਦਫ਼ਤਰ ਤੋਂ ਚਲੀ ਗਈ ਸੀ, ਤਾਂ ਫਿਰ ਹਜੇ ਤੱਕ ਘਰ ਕਿਉਂ ਨਹੀਂ ਪਹੁੰਚੀ? ਹੁਣ ਤਾਂ ਪਰਮਿੰਦਰ ਅੰਦਰ ਹੀ ਅੰਦਰ ਘਬਰਾਉਣ ਲੱਗਾ ਸੀ ਕਿ ਜੇ ਕੁਝ ਹੋ ਗਿਆ ਤਾਂ ਉਹਦੇ ਪੇਕਿਆਂ ਨੂੰ ਮੈਂ ਕੀ ਜਵਾਬ ਦਊਂਗਾ। ਉਹ ਕਮਰੇ ਤੋਂ ਬਾਹਰ ਨਿਕਲਿਆ ਜਿਵੇਂ ਹੀ ਬਾਹਰ ਪਹੁੰਚਿਆ ਤੇ ਆਪਣੀ ਚੱਪਲ ਪਾਉਣ ਲੱਗਾ ਤਾਂ ਮਾਂ ਬੋਲੀ, ਕਿੱਥੇ ਚੱਲਿਆ ਆ ਇਸ ਵੇਲੇ? ਤਾਂ ਪਰਮਿੰਦਰ ਨੇ ਕਿਹਾ ਕਿ ਮੈਂ ਮਨਦੀਪ ਦੇ ਘਰ ਚੱਲਿਆ ਆ, ਵੇਖ ਕੇ ਆਉਣਾ ਆ ਕਿ ਉਹ ਉੱਥੇ ਹੈ ਜਾਂ ਨਹੀਂ। ਇਹ ਸੁਣਦੇ ਹੀ ਮਾਂ ਬੁੜਬੁੜਾਉਣ ਲੱਗੀ, ਵੇਖਿਆ ਘਰ ਵਾਲੀ ਦੀ ਕਿਵੇਂ ਫਿਕਰ ਕਰਦਾ ਆ, ਘਰ ਵਾਲੀ ਘਰ ਵਾਲੀ ਦੀ ਕਰਤੂਤ ਨਹੀਂ ਵੇਖੀ ਇਹਨੇ, ਜਿਹੜਾ ਤੂੰ ਉਹਦੀ ਇੰਨੀ ਫਿਕਰ ਕਰਦਾ ਆ। ਜਾਣ ਬੁੱਝ ਕੇ ਦਫ਼ਤਰ ਤੋਂ ਕਿਤੇ ਚਲੀ ਗਈ ਆ ਹੋਰ ਕਿਤੇ ਤੇ ਮੇਰੇ ਮੁੰਡੇ ਨੂੰ ਪਰੇਸ਼ਾਨ ਕਰਦੀ ਆ। ਅੱਜ ਆਉਣ ਦੇ ਇਹਨੂੰ, ਇਹਦੇ ਪੈਰਾਂ ਨੂੰ ਮੈਂ ਬੇੜੀਆਂ ਪਾਉਂਦੀ ਆ। ਜੇ ਮੈਂ ਇਹਦੇ ਪੈਰਾਂ ਨੂੰ ਸੰਗਲ ਨਾ ਨਾ ਪਾਇਆ ਤਾਂ ਮੇਰਾ ਵੀ ਨਾਂ ਸੁਰਜੀਤ ਕੌਰ ਨਹੀਂ। ਉਧਰ ਪਰਮਿੰਦਰ ਮਨਦੀਪ ਦੇ ਘਰ ਜਾਣ ਲਈ ਨਿਕਲ ਗਿਆ ਤੇ ਸਾਰੇ ਰਸਤੇ ਇਹੋ ਸੋਚਦਾ ਗਿਆ ਕਿ ਗੁੱਸਾ ਆਪਣੀ ਜਗ੍ਹਾ, ਪਰ ਇਹ ਕਰਨ ਦੀ ਕੀ ਲੋੜ ਸੀ। ਹਰਪ੍ਰੀਤ ਨੇ ਆਪਣੀ ਮਾਂ ਨੂੰ ਕਿਹਾ, ਮੰਮੀ ਜੇ ਉਹ ਆ ਵੀ ਗਈ ਤਾਂ ਮੈਂ ਉਹਦੇ ਨਾਲ ਬਿਲਕੁਲ ਨਹੀਂ ਬੋਲਣਾ। ਵੀਰ ਨੂੰ ਵੇਖ ਕਿਵੇਂ ਲੱਭਣ ਗਿਆ ਆ ਉਹਨੂੰ। ਮੈਨੂੰ ਤਾਂ ਲੱਗਦਾ ਆ ਇਹ ਦੋਵੇਂ ਸਾਨੂੰ ਵਿਖਾਉਣ ਦੇ ਮਾਰੇ ਉੱਤੋਂ ਉੱਤੋਂ ਲੜਦੇ ਆ। ਕਿਤੇ ਦੋਵਾਂ ਨੇ ਘੁੰਮਣ ਦਾ ਕੋਈ ਪਲਾਨ ਤਾਂ ਨਹੀਂ ਬਣਾਇਆ, ਇਸੇ ਲਈ ਇਹ ਗਾਇਬ ਹੋ ਗਈ। ਹਰਪ੍ਰੀਤ ਦੀ ਗੱਲ ਸੁਣ ਕੇ ਮਾਂ ਇੱਕਦਮ ਬੋਲੀ, ਮੈਨੂੰ ਵੀ ਇਵੇਂ ਲੱਗਦਾ ਆ, ਨਹੀਂ ਤਾਂ ਮੇਰਾ ਮੁੰਡਾ ਇਹਨੂੰ ਲੱਭਣ ਕਦੀ ਨਾ ਜਾਂਦਾ। ਕਿਤੇ ਦੋਵੇਂ ਫਿਲਮ ਵੇਖਣ ਤਾਂ ਨਹੀਂ ਚਲੇ ਗਏ? ਲੱਗਦਾ ਆ ਇਸੇ ਲਈ ਇਹ ਦਫ਼ਤਰ ਤੋਂ ਨਹੀਂ ਆਈ ਹੋਣੀ। ਹੌਲੀ ਹੌਲੀ ਟਾਈਮ ਲੰਘਦਾ ਗਿਆ ਤੇ ਰਾਤ ਦਾ ਇੱਕ ਵੱਜ ਗਿਆ। ਮਾਂ ਦੇ ਕਹਿਣ ਤੇ ਹਰਪ੍ਰੀਤ ਵਾਰ-ਵਾਰ ਆਪਣੇ ਭਰਾ ਨੂੰ ਫੋਨ ਕਰਦੀ ਰਹੀ, ਪਰ ਪਰਮਿੰਦਰ ਨੇ ਫੋਨ ਨਾ ਚੁੱਕਿਆ। ਹਰਪ੍ਰੀਤ ਗੁੱਸੇ ਵਿੱਚ ਆਪਣੀ ਮਾਂ ਨੂੰ ਕਹਿਣ ਲੱਗੀ, ਵੇਖਿਆ ਮਾਂ, ਮੈਂ ਠੀਕ ਕਹਿੰਦੀ ਸੀ ਨਾ, ਇਹ ਦੋਵੇਂ ਡਰਾਮਾ ਕਰਕੇ ਘੁੰਮਣ ਫਿਰਨ ਗਏ ਆ। ਜੇ ਮੇਰੀ ਗੱਲ ਝੂਠ ਹੁੰਦੀ ਤਾਂ ਕੀ ਵੀਰ ਮੇਰਾ ਫੋਨ ਨਾ ਚੁੱਕਦਾ ਭਲਾ? ਜ਼ਰੂਰ ਇਹਨਾਂ ਦੋਵਾਂ ਵਿੱਚ ਕੁਝ ਚੱਲ ਰਿਹਾ ਆ ਜਿਹੜਾ ਸਾਨੂੰ ਨਹੀਂ ਪਤਾ। ਇਹ ਸੁਣ ਕੇ ਮਾਂ ਨੇ ਵੀ ਗੁੱਸੇ ਵਿੱਚ ਕਿਹਾ, ਸਹੀ ਕਹਿੰਦੀ ਆ ਤੂੰ ਹਰਪ੍ਰੀਤ, ਮੇਰਾ ਮੁੰਡਾ ਇੰਨੀ ਛੇਤੀ ਇਹਦੇ ਪੇਕੇ ਨਹੀਂ ਸੀ ਜਾਣ ਵਾਲਾ। ਜ਼ਰੂਰ ਇਹਨੇ ਹੀ ਇਹ ਪਲਾਨ ਬਣਾਇਆ ਹੋਣਾ ਆ ਤੇ ਪਰਮਿੰਦਰ ਵੀ ਇਹਦੇ ਝਾਂਸੇ 'ਚ ਆ ਗਿਆ। ਇਹ ਤਾਂ ਚਾਹੁੰਦੀ ਆ ਕਿ ਮੇਰਾ ਮੁੰਡਾ ਮਾਂ ਤੇ ਭੈਣ ਤੋਂ ਦੂਰ ਰਹੇ। ਆਉਣ ਦੇ ਅੱਜ ਇਹਨੂੰ, ਅੱਜ ਤਾਂ ਕਲੇਸ਼ ਹੋ ਕੇ ਰਹਿਣਾ ਆ। ਮਾਂ ਤੇ ਹਰਪ੍ਰੀਤ ਸੋਫੇ ਤੇ ਬੈਠੀਆਂ ਸੀ ਤੇ ਪਰਮਿੰਦਰ ਦੇ ਆਉਣ ਦੀ ਉਡੀਕ ਕਰ ਰਹੀਆਂ ਸੀ। ਵਾਰ-ਵਾਰ ਫੋਨ ਕਰਨ ਤੇ ਵੀ ਪਰਮਿੰਦਰ ਫੋਨ ਨਹੀਂ ਸੀ ਚੁੱਕ ਰਿਹਾ ਤੇ ਹੁਣ ਢਾਈ ਵੱਜ ਗਏ ਸੀ। ਦੋਵੇਂ ਮਾਂ ਧੀ ਉਡੀਕ ਕਰਦੀਆਂ ਕਰਦੀਆਂ ਸੋਫੇ ਤੇ ਹੀ ਸੌਂ ਗਈਆਂ। ਸਵੇਰ ਦੇ ਪੰਜ ਵਜੇ ਦਰਵਾਜ਼ਾ ਖੜਕਿਆ। ਦਰਵਾਜ਼ੇ ਦੀ ਆਵਾਜ਼ ਸੁਣ ਕੇ ਦੋਵੇਂ ਉੱਠੀਆਂ ਤੇ ਇੱਕ ਦੂਜੇ ਦਾ ਮੂੰਹ ਵੇਖਣ ਲੱਗੀਆਂ। ਹਰਪ੍ਰੀਤ ਨੇ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਪਰਮਿੰਦਰ ਤੇ ਮਨਦੀਪ ਸਾਹਮਣੇ ਖੜ੍ਹੇ ਸੀ। ਪਿੱਛੋਂ ਮਾਂ ਨੇ ਹਰਪ੍ਰੀਤ ਨੂੰ ਪੁੱਛਿਆ ਕਿ ਕੌਣ ਆਇਆ ਆ? ਤਾਂ ਹਰਪ੍ਰੀਤ ਨੇ ਕਿਹਾ ਕਿ ਆਪ ਹੀ ਵੇਖ ਲਾ ਆ ਕੇ। ਪਰਮਿੰਦਰ ਤੇ ਮਨਦੀਪ ਅੰਦਰ ਆਏ ਤਾਂ ਮਾਂ ਵੇਖ ਕੇ ਭੜਕ ਉੱਠੀ। ਪੂਰੀ ਰਾਤ ਗਾਇਬ ਰਹਿਣ ਤੋਂ ਬਾਅਦ ਹੁਣ ਦੋਵੇਂ ਆਇਓ ਘਰ। ਮੈਂ ਸੋਚਿਆ ਨਹੀਂ ਸੀ ਪਰਮਿੰਦਰ ਕਿ ਤੂੰ ਵੀ ਇਹਦੇ ਰੰਗਾਂ 'ਚ ਰੰਗਿਆ ਜਾਏਂਗਾ। ਸਾਡੇ ਸਾਹਮਣੇ ਕਿਵੇਂ ਦੋਵੇਂ ਲੜਨ ਦਾ ਡਰਾਮਾ ਕਰਦੇ ਹੋ ਤੇ ਫਿਰ ਸਾਰੀ ਰਾਤ ਬਾਹਰ ਘੁੰਮ ਕੇ ਆਉਂਦੇ ਹੋ। ਦੱਸ ਪਰਮਿੰਦਰ, ਇਹਦੇ ਨਾਲ ਪੂਰੀ ਰਾਤ ਕਿੱਥੇ ਘੁੰਮਦਾ ਸੀ? ਆਪਣੀ ਮਾਂ ਦੀ ਗੱਲ ਸੁਣਦੇ ਹੀ ਪਰਮਿੰਦਰ ਹੈਰਾਨ ਹੋ ਗਿਆ ਤੇ ਮਨਦੀਪ ਗੁੱਸੇ ਵਿੱਚ ਪਰਮਿੰਦਰ ਵੱਲ ਵੇਖਣ ਲੱਗੀ। ਹਰਪ੍ਰੀਤ ਨੇ ਆਪਣੀ ਮਾਂ ਨੂੰ ਕਿਹਾ, ਵੇਖਿਆ ਕਿਵੇਂ ਖੜੇ ਆ ਦੋਵੇਂ ਜਾਣੇ, ਜਿਵੇਂ ਕੁਝ ਕੀਤਾ ਹੀ ਨਹੀਂ ਇਹਨਾਂ ਨੇ। ਅਸੀਂ ਇੱਥੇ ਪਾਗਲ ਬੈਠੀਆਂ ਆ ਜਿਹੜਾ ਪੂਰੀ ਰਾਤ ਤੁਹਾਡਾ ਇੰਤਜ਼ਾਰ ਕਰਦੀਆਂ ਰਹੀਆਂ ਆ। ਇਹ ਦੋਵੇਂ ਮਜ਼ੇ ਕਰਦੇ ਆ। ਪਰਮਿੰਦਰ ਨੂੰ ਹਰਪ੍ਰੀਤ ਤੇ ਬਹੁਤ ਗੁੱਸਾ ਆਇਆ, ਪਰ ਉਹ ਗੁੱਸਾ ਪੀ ਕੇ ਚੁੱਪ ਹੋ ਗਿਆ। ਪਰਮਿੰਦਰ ਨੂੰ ਚੁੱਪ ਖੜਾ ਵੇਖ ਕੇ ਮਨਦੀਪ ਨੇ ਕਿਹਾ, ਹੁਣ ਕੁਝ ਬੋਲੇਂਗਾ ਜਾਂ ਨਹੀਂ? ਤੇਰੀ ਮਾਂ ਕਿਹੋ ਕਿਹੋ ਜਿਹੇ ਇਲਜ਼ਾਮ ਲਾਉਂਦੀ ਆ ਸਾਡੇ ਤੇ। ਮੇਰੇ ਤੇ ਤਾਂ ਇਹਨਾਂ ਨੂੰ ਭਰੋਸਾ ਨਹੀਂ, ਪਰ ਕੀ ਤੇਰੇ ਤੇ ਵੀ ਇਹਨਾਂ ਨੂੰ ਨਹੀਂ ਭਰੋਸਾ ਹੁਣ? ਇਹ ਸੁਣ ਕੇ ਮਾਂ ਪਰਮਿੰਦਰ ਨੂੰ ਬੋਲੀ, ਤੁਸੀਂ ਦੋਵੇਂ ਡਰਾਮੇ ਕਰਨ ਦੀ ਕੋਸ਼ਿਸ਼ ਨਾ ਕਰੋ, ਮੈਨੂੰ ਪਤਾ ਆ। ਪਰਮਿੰਦਰ, ਤੁਸੀਂ ਦੋਵੇਂ ਮੈਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰਦੇ ਹੋ। ਮੈਨੂੰ ਪਤਾ ਆ ਕਿ ਤੂੰ ਕਦੀ ਇਹਦੇ ਪੇਕੇ ਨਹੀਂ ਸੀ ਜਾਣਾ, ਪਰ ਫਿਰ ਵੀ ਤੂੰ ਚਲਾ ਗਿਆ। ਇਹਦਾ ਮਤਲਬ ਇਹੋ ਹੋਇਆ ਨਾ ਕਿ ਇਹ ਤੁਹਾਡੇ ਦੋਵਾਂ ਦੀ ਚਾਲ ਸੀ। ਇਹ ਮਹਾਰਾਣੀ ਦਫ਼ਤਰ ਤੋਂ ਬਾਅਦ ਘਰ ਨਹੀਂ ਆਈ ਤੇ ਤੈਨੂੰ ਵੀ ਉੱਥੇ ਹੀ ਬੁਲਾ ਲਿਆ ਇਹਨੇ। ਹੁਣ ਸਾਰੀ ਰਾਤ ਘੁੰਮਣ ਤੋਂ ਬਾਅਦ ਤੁਸੀਂ ਦੋਵੇਂ ਘਰ ਆ ਗਏ ਹੋ। ਅਸੀਂ ਪਰਮਿੰਦਰ ਨੂੰ ਕਿੰਨੀ ਵਾਰ ਫੋਨ ਕੀਤਾ, ਪਰ ਸਾਡਾ ਫੋਨ ਨਹੀਂ ਚੁੱਕਿਆ ਇਹਨੇ। ਇਹਦਾ ਮਤਲਬ ਇਹੋ ਹੋਇਆ ਨਾ ਕਿ ਤੁਸੀਂ ਦੋਵੇਂ ਇਕੱਠੇ ਸੀ, ਸਾਰੀ ਰਾਤ ਘੁੰਮਦੇ ਸੀ। ਮਾਂ ਬੋਲੀ ਜਾ ਰਹੀ ਸੀ ਤੇ ਦੋਵੇਂ ਗੁੱਸੇ ਸਾਰਾ ਕੁਝ ਸੁਣ ਰਹੇ ਸੀ। ਅੰਤ ਮਨਦੀਪ ਚੁੱਪ ਨਾ ਰਹਿ ਸਕੀ ਤੇ ਜ਼ੋਰ ਨਾਲ ਉੱਚੀ ਆਵਾਜ਼ ਵਿੱਚ ਬੋਲੀ, ਬਸ ਕਰੋ ਮੰਮੀ ਜੀ, ਬਹੁਤ ਹੋ ਗਿਆ ਹੁਣ। ਇਹ ਜਿੰਨੀ ਵੀ ਕਹਾਣੀ ਤੁਸੀਂ ਮੈਨੂੰ ਸੁਣਾਈ ਆ ਨਾ, ਇਹਦੇ 'ਚ ਭੋਰਾ ਵੀ ਸੱਚਾਈ ਨਹੀਂ। ਤੁਸੀਂ ਜਾਣਨਾ ਆ ਨਾ ਕਿ ਤੁਹਾਡਾ ਮੁੰਡਾ ਕਿੱਥੇ ਸੀ ਸਾਰੀ ਰਾਤ, ਤਾਂ ਸੁਣੋ ਕਿ ਤੁਹਾਡਾ ਮੁੰਡਾ ਮੇਰੇ ਨਾਲ ਹੀ ਸੀ, ਪਰ ਇਹ ਵੀ ਸੱਚ ਆ ਕਿ ਉਹ ਮੇਰਾ ਪਤੀ ਆ। ਪਰਮਿੰਦਰ ਨੇ ਆਪਣੀ ਮਾਂ ਨੂੰ ਕਿਹਾ, ਮਾਂ ਬਹੁਤ ਹੋ ਗਿਆ ਹੁਣ, ਹੁਣ ਇਹ ਝੂਠੀਆਂ ਕਹਾਣੀਆਂ ਬਣਾਉਣੀਆਂ ਬੰਦ ਕਰ ਦੇ। ਮਨਦੀਪ ਆਪਣੇ ਪੇਕੇ ਗਈ ਸੀ ਤੇ ਗੁੱਸੇ ਵਿੱਚ ਸੀ। ਮੈਂ ਇਹਨੂੰ ਉੱਥੇ ਬਹਿ ਕੇ ਸਮਝਾ ਰਿਹਾ ਸੀ ਕਿਉਂਕਿ ਇਹ ਵਾਪਸ ਆਉਣ ਤੋਂ ਮਨਾ ਕਰਦੀ ਸੀ। ਸਮਝਾਉਂਦੇ ਸਮਝਾਉਂਦੇ ਰਾਤ ਦੇ ਦੋ ਵੱਜ ਗਏ ਤੇ ਇਸ ਲਈ ਅਸੀਂ ਉੱਥੇ ਹੀ ਰੁਕ ਗਏ ਤੇ ਹੁਣ ਵਾਪਸ ਆਏ ਆ। ਤੁਹਾਨੂੰ ਕੀ ਲੱਗਦਾ ਆ ਕਿ ਅਸੀਂ ਦੋਵੇਂ ਫਿਲਮ ਵੇਖਦੇ ਸੀ ਰਾਤ? ਹਰਪ੍ਰੀਤ ਨੇ ਗੁੱਸੇ 'ਚ ਆਪਣੇ ਭਰਾ ਨੂੰ ਕਿਹਾ ਕਿ ਤਾਂ ਫਿਰ ਮੇਰਾ ਫੋਨ ਕਿਉਂ ਨਹੀਂ ਚੁੱਕਿਆ ਤੁਸੀਂ? ਤੈਨੂੰ ਪਤਾ ਵੀ ਆ ਕਿ ਸਾਨੂੰ ਦੋਵਾਂ ਨੂੰ ਤੁਹਾਡੀ ਕਿੰਨੀ ਫਿਕਰ ਸੀ। ਤਾਂ ਮਾਂ ਵੀ ਕਹਿਣ ਲੱਗੀ ਕਿ ਤੈਨੂੰ ਤਾਂ ਬਸ ਆਪਣੀ ਘਰਵਾਲੀ ਦੀ ਫਿਕਰ ਆ, ਆਪਣੀ ਮਾਂ ਤੇ ਭੈਣ ਨਾਲ ਤੈਨੂੰ ਕੋਈ ਮਤਲਬ ਨਹੀਂ। ਤਾਂ ਮਨਦੀਪ ਨੇ ਗੁੱਸੇ 'ਚ ਕਿਹਾ, ਕੱਲ੍ਹ ਸਵੇਰ ਦਾ ਤਮਾਸ਼ਾ ਭੁੱਲ ਗਏ ਤੁਸੀਂ? ਜਦੋਂ ਤੁਹਾਡਾ ਮੁੰਡਾ ਮੈਨੂੰ ਘਰੋਂ ਕੱਢਦਾ ਸੀ ਉਦੋਂ ਤਾਂ ਤੁਹਾਨੂੰ ਬੜੀ ਖੁਸ਼ੀ ਮਿਲਦੀ ਸੀ ਵੇਖ ਵੇਖ ਕੇ, ਤੇ ਹੁਣ ਇਹ ਜੋਰੂ ਦਾ ਗੁਲਾਮ ਹੋ ਗਿਆ। ਘਰ ਵਾਲੀ ਦੀ ਫਿਕਰ ਕਰਨਾ ਗੁਲਾਮੀ ਨਹੀਂ ਹੁੰਦੀ। ਤੁਸੀਂ ਇਹ ਵੀ ਜਾਣਨਾ ਆ ਨਾ ਕਿ ਕੱਲ੍ਹ ਮੈਂ ਤੁਹਾਡੀ ਸਹੇਲੀ ਨੂੰ ਬੁਲਾਇਆ ਕਿਉਂ ਨਹੀਂ?
ਤੇ ਆਫਿਸ ਤੋਂ ਬਾਅਦ ਕਿਉਂ ਵਾਪਸ ਨਹੀਂ ਆਈ ਮੈਂ? ਕੱਲ੍ਹ ਜਦੋਂ ਮੈਂ ਆਫਿਸ ਚੱਲੀ ਸੀ ਨਾ, ਤਾਂ ਮੈਂ ਆਪਣੀ ਐਨਕ ਘਰ ਭੁੱਲ ਗਈ ਸਾਂ। ਜਦੋਂ ਮੈਂ ਐਨਕ ਵਾਪਸ ਲੈਣ ਆਈ ਨਾ, ਤਾਂ ਵੇਖਿਆ ਕਿ ਤੁਸੀਂ ਆਪਣੀ ਸਹੇਲੀ ਨਾਲ ਮੇਰੀਆਂ ਬੁਰਾਈਆਂ ਕਰਦੇ ਸੀ। ਉਹ ਕੀ ਕਹਿੰਦੀ ਸੀ ਕਿ ਉਹਨਾਂ ਦੀ ਬਹੂ ਕਿਤੇ ਵੀ ਤੁਹਾਡੇ ਪੈਰਾਂ ਨੂੰ ਹੱਥ ਲਾਉਂਦੀ ਆ, ਕਿੰਨਾ ਝੂਠ ਬੋਲਦੀ ਆ ਉਹ। ਕੱਲ੍ਹ ਤੁਸੀਂ ਮੇਰੇ ਨਾਲ ਇਸੇ ਗੱਲ ਤੋਂ ਝਗੜਾ ਕੀਤਾ ਸੀ ਨਾ ਕਿ ਮੈਂ ਗੁਆਂਢੀਆਂ ਨਾਲ ਘਰ ਦੀਆਂ ਬੁਰਾਈਆਂ ਕਰਦੀ ਆ। ਪਰ ਇਹ ਦੱਸੋ ਕਿ ਕੱਲ੍ਹ ਤੁਸੀਂ ਕੀ ਕਰਦੇ ਪਏ ਸੀ? ਮੈਂ ਖੁਦ ਆਪਣੇ ਕੰਨਾਂ ਨਾਲ ਸੁਣਿਆ ਕਿ ਤੁਸੀਂ ਗੁਆਂਢਣ ਆਂਟੀ ਨਾਲ ਮਜ਼ੇ ਲੈ ਲੈ ਕੇ ਮੇਰੀਆਂ ਬੁਰਾਈਆਂ ਕਰਦੇ ਸੀ। ਕੀ ਘਰ ਦੀ ਇੱਜ਼ਤ ਸਾਂਭਣ ਦਾ ਠੇਕਾ ਮੈਂ ਹੀ ਇਕੱਲੀ ਨੇ ਲਿਆ ਆ? ਬਹੂ ਦੀ ਇੱਜ਼ਤ ਕੌਣ ਸਾਂਭੂਗਾ? ਬਹੂ ਦੀ ਬੁਰਾਈ ਕਰਨ ਦੀ ਗਲਤੀ ਕੀ ਤੁਸੀਂ ਨਹੀਂ ਕਰਦੇ? ਜਦ ਕਿ ਮੈਂ ਤਾਂ ਗੁਆਂਢਣ ਆਂਟੀ ਨਾਲ ਕੋਈ ਗੱਲ ਵੀ ਨਹੀਂ ਸੀ ਕੀਤੀ। ਮਾਫ਼ ਕਰਿਓ, ਤੁਸੀਂ ਇੱਕ ਗੱਲ ਸਾਫ਼-ਸਾਫ਼ ਕਹਿ ਦੇਣੀ ਆ ਮੈਂ ਕਿ ਤੁਸੀਂ ਗੁਆਂਢੀਆਂ ਦੀ ਤਾਂ ਛੱਡੋ, ਮੇਰੇ ਘਰ ਵਾਲੇ ਨਾਲ ਵੀ ਮੇਰੀਆਂ ਬੁਰਾਈਆਂ ਕਰਦੇ ਹੋ, ਜਿਹਦੇ ਨਾਲ ਕਈ ਵਾਰ ਮੇਰਾ ਘਰ ਟੁੱਟਣ ਦੀ ਕਗਾਰ ਤੇ ਆ ਜਾਂਦਾ ਆ। ਮਨਦੀਪ ਗੁੱਸੇ ਵਿੱਚ ਆ ਕੇ ਬਹੁਤ ਕੁਝ ਬੋਲ ਗਈ, ਪਰ ਅੱਜ ਕਿਸੇ ਦੇ ਕੋਲ ਕੋਈ ਜਵਾਬ ਨਹੀਂ ਸੀ। ਪਰਮਿੰਦਰ ਚੁੱਪ ਖੜਾ ਸੀ, ਕਿਉਂਕਿ ਉਹ ਸੱਚਾਈ ਜਾਣ ਚੁੱਕਾ ਸੀ ਕਿ ਉਹਦੀ ਮਾਂ ਤੇ ਭੈਣ ਕਿਸ ਤਰ੍ਹਾਂ ਮਨਦੀਪ ਦੀਆਂ ਗੱਲਾਂ ਨੂੰ ਘੁਮਾ ਫਿਰਾ ਕੇ ਤੇ ਲੂਣ ਮਿਰਚ ਲਾ ਲਾ ਕੇ ਮੈਨੂੰ ਦੱਸਦੀਆਂ ਆ। ਦੋਵਾਂ ਪਤੀ ਪਤਨੀ ਵਿੱਚ ਝਗੜਾ ਹੁੰਦਾ ਆ ਤਾਂ ਮਾਂ ਤੇ ਭੈਣ ਖੁਸ਼ ਹੁੰਦੀਆਂ ਆ। ਜਦ ਪਰਮਿੰਦਰ ਮਨਦੀਪ ਦੇ ਪੇਕੇ ਗਿਆ ਸੀ ਨਾ, ਤਾਂ ਉਹਨੂੰ ਸਮਝ ਆ ਰਿਹਾ ਸੀ ਸਭ ਕੁਝ। ਉੱਥੇ ਮਨਦੀਪ ਨੇ ਪਰਮਿੰਦਰ ਨੂੰ ਸਾਰੀਆਂ ਗੱਲਾਂ ਦੱਸੀਆਂ ਸੀ, ਕਿਉਂਕਿ ਹੁਣ ਵਿੱਚ ਬੋਲਣ ਵਾਲਾ ਕੋਈ ਨਹੀਂ ਸੀ, ਨਾ ਉਹਦੀ ਸੱਸ ਤੇ ਨਾ ਹੀ ਨਨਾਣ। ਉਹਨੇ ਪਰਮਿੰਦਰ ਨੂੰ ਜਦੋਂ ਸੱਚਾਈ ਦੱਸੀ ਤਾਂ ਉਹ ਵੀ ਹੈਰਾਨ ਹੋ ਗਿਆ ਕਿ ਉਹ ਆਪਣੀ ਮਾਂ ਤੇ ਭੈਣ ਦੀਆਂ ਗੱਲਾਂ 'ਚ ਆ ਕੇ ਕਿਵੇਂ ਆਪਣੀ ਘਰਵਾਲੀ ਨੂੰ ਘਰੋਂ ਕੱਢਦਾ ਰਹਿੰਦਾ ਸੀ। ਇੰਨੇ ਨੂੰ ਮਾਂ ਬੋਲੀ, ਪਰਮਿੰਦਰ ਵੇਖ ਕਿੰਨਾ ਬੋਲਦੀ ਆ ਇਹ, ਇਹਦੇ ਤੋਂ ਤਾਂ ਚੰਗਾ ਤੂੰ ਇਹਨੂੰ ਵਾਪਸ ਹੀ ਨਾ ਲੈ ਕੇ ਆਉਂਦਾ। ਇਹਦੇ ਤੋਂ ਤਾਂ ਚੰਗੀ ਗੁਆਂਢੀਆਂ ਦੀ ਬਹੂ ਆ, ਜਿਹਦੀ ਕਦੀ ਆਵਾਜ਼ ਨਹੀਂ ਸੁਣਾਈ ਦਿੱਤੀ। ਇਹ ਗੱਲਾਂ ਸੁਣ ਕੇ ਮਨਦੀਪ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ ਤੇ ਉਹਨੇ ਕਿਹਾ, ਠੀਕ ਆ, ਫਿਰ ਮੈਂ ਚਲੀ ਜਾਨੀ ਆ ਆਪਣੇ ਪੇਕੇ। ਪਰਮਿੰਦਰ, ਉੱਥੇ ਤਾਂ ਤੂੰ ਬਹੁਤ ਬੋਲ ਰਿਹਾ ਸੀ, ਇੱਥੇ ਹੁਣ ਤੇਰੀ ਆਵਾਜ਼ ਨਹੀਂ ਨਿਕਲਦੀ। ਮੈਂ ਸਮਝ ਗਈ ਆ ਕਿ ਤੇਰਾ ਮਕਸਦ ਮੈਨੂੰ ਬਸ ਇੱਥੇ ਵਾਪਸ ਲਿਆਉਣਾ ਸੀ। ਤੂੰ ਆਪਣੀ ਮਾਂ ਤੇ ਭੈਣ ਦੇ ਸਾਹਮਣੇ ਕਦੀ ਨਹੀਂ ਬੋਲ ਸਕਦਾ, ਇਸ ਲਈ ਮੈਂ ਚੱਲੀ ਆ। ਮਨਦੀਪ ਦੀਆਂ ਗੱਲਾਂ ਸੁਣ ਕੇ ਪਰਮਿੰਦਰ ਨੇ ਤੁਰੰਤ ਕਿਹਾ ਕਿ ਤੈਨੂੰ ਕਿਤੇ ਜਾਣ ਦੀ ਲੋੜ ਨਹੀਂ, ਮੈਂ ਬਸ ਇਸੇ ਲਈ ਚੁੱਪ ਆਂ ਤੇ ਵੇਖ ਰਿਹਾ ਆਂ ਕਿ ਇਹ ਦੋਵੇਂ ਕਿਸ ਹੱਦ ਤੱਕ ਗਿਰ ਸਕਦੀਆਂ ਆ। ਮਾਂ ਤੁਰੰਤ ਗੁੱਸੇ 'ਚ ਬੋਲੀ, ਜਾਂਦੀ ਆ ਤਾਂ ਜਾਣ ਦੇ ਇਹਨੂੰ, ਇਹਨੂੰ ਰੋਕਣ ਦੀ ਕੋਈ ਲੋੜ ਨਹੀਂ। ਇਹਦੇ ਤੋਂ ਤਾਂ ਜ਼ਿਆਦਾ ਮੈਂ ਆਪਣੇ ਮੁੰਡੇ ਦਾ ਖਿਆਲ ਖੁਦ ਰੱਖ ਸਕਦੀ ਆਂ। ਤਾਂ ਇਹ ਗੱਲ ਸੁਣ ਕੇ ਪਰਮਿੰਦਰ ਗੁੱਸੇ ਵਿੱਚ ਬੋਲਿਆ ਕਿ ਕੀ ਖਿਆਲ ਰੱਖੋਗੀਆਂ ਤੁਸੀਂ? ਕੱਲ੍ਹ ਰਾਤ ਤੁਹਾਡੇ ਦੋਵਾਂ ਕੋਲੋਂ ਖਾਣਾ ਤਾਂ ਬਣਾਇਆ ਨਹੀਂ ਗਿਆ, ਮੈਂ ਆਰਡਰ ਕੀਤਾ ਤਾਂ ਖਾਣਾ ਮਿਲਿਆ, ਨਹੀਂ ਤਾਂ ਭੁੱਖੇ ਸੌਣਾ ਪੈਂਦਾ। ਤੇ ਹਰਪ੍ਰੀਤ, ਵੈਸੇ ਤਾਂ ਤੂੰ ਮੇਰੇ ਨਾਲ ਭਾਬੀ ਦੀਆਂ ਇੰਨੀਆਂ ਬੁਰਾਈਆਂ ਕਰਦੀ ਆਂ ਤੇ ਮੇਰੇ ਨਾਲ ਇੰਨਾ ਪਿਆਰ ਵਿਖਾਉਂਦੀ ਆਂ, ਪਰ ਕੱਲ੍ਹ ਜਦੋਂ ਮੈਂ ਤੈਨੂੰ ਖਾਣਾ ਬਣਾਉਣ ਨੂੰ ਕਿਹਾ ਸੀ ਤਾਂ ਤੂੰ ਖਾਣਾ ਨਹੀਂ ਬਣਾ ਕੇ ਦਿੱਤਾ। ਇਹੋ ਸੀ ਤੇਰਾ ਆਪਣੇ ਭਰਾ ਲਈ ਪਿਆਰ? ਜੇ ਪਿਆਰ ਆ ਤਾਂ ਹੁਣ ਮੈਂ ਵੇਖਦਾ ਆ ਕਿ ਤੁਸੀਂ ਦੋਵੇਂ ਮੇਰੇ ਲਈ ਕੀ ਕੀ ਕਰਦੀਆਂ ਹੋ। ਮਨਦੀਪ, ਹੁਣ ਤੂੰ ਬਸ ਆਪਣਾ ਹੀ ਕੰਮ ਕਰੀਂ, ਮੇਰੇ ਸਾਰੇ ਕੰਮ ਮੇਰੀ ਮਾਂ ਤੇ ਭੈਣ ਹੀ ਕਰਨਗੀਆਂ। ਇਹ ਸੁਣ ਕੇ ਮਾਂ ਅੱਖਾਂ ਅੱਡ ਕੇ ਵੇਖਣ ਲੱਗੀ ਤੇ ਕਹਿਣ ਲੱਗੀ, ਜੇ ਐਵੇਂ ਆ ਤਾਂ ਫਿਰ ਇਹਦੀ ਇੱਥੇ ਕੀ ਲੋੜ ਆ? ਪਰਮਿੰਦਰ ਨੇ ਵੀ ਗੁੱਸੇ ਵਿੱਚ ਕਹਿ ਦਿੱਤਾ ਕਿ ਫਿਰ ਤੁਹਾਨੂੰ ਮੇਰਾ ਵਿਆਹ ਕਰਨ ਦੀ ਕੀ ਲੋੜ ਸੀ? ਜੇ ਤੁਹਾਡੇ ਕੋਲੋਂ ਆਪਣੀ ਬਹੂ ਦੀ ਇੱਕ ਵੀ ਗੱਲ ਬਰਦਾਸ਼ਤ ਨਹੀਂ ਹੁੰਦੀ ਤਾਂ ਆਖਿਰ ਬਹੂ ਵੀ ਕਿੰਨਾ ਕੁ ਬਰਦਾਸ਼ਤ ਕਰੇ? ਇਸ ਤੋਂ ਬਾਅਦ ਦੋਵੇਂ ਮਾਂ ਤੇ ਧੀ ਚੁੱਪਚਾਪ ਆਪਣੇ ਕਮਰੇ ਵਿੱਚ ਚਲੀਆਂ ਗਈਆਂ ਤੇ ਪਰਮਿੰਦਰ ਵੀ ਮਨਦੀਪ ਦੇ ਨਾਲ ਆਪਣੇ ਕਮਰੇ ਵਿੱਚ ਚਲਾ ਗਿਆ। ਉਸ ਦਿਨ ਤੋਂ ਪਰਮਿੰਦਰ ਨੇ ਮਨਦੀਪ ਦਾ ਸਾਥ ਦੇਣਾ ਸ਼ੁਰੂ ਕਰ ਦਿੱਤਾ, ਜਿਹਦੇ ਨਾਲ ਹਰਪ੍ਰੀਤ ਤੇ ਮਾਂ ਹੁਣ ਮਨਦੀਪ ਨੂੰ ਕੁਝ ਕਹਿਣ ਤੋਂ ਡਰਨ ਲੱਗੀਆਂ ਤੇ ਮਨਦੀਪ ਵੀ ਖੁਸ਼ੀ-ਖੁਸ਼ੀ ਪਰਮਿੰਦਰ ਦੇ ਨਾਲ ਆਪਣੇ ਘਰ ਸਕੂਨ ਨਾਲ ਰਹਿਣ ਲੱਗੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।